ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਜੀ ਕਿ ਜੇਕਰ ਤੁਸੀਂ ਇਹਨਾਂ ਦੱਸੇ ਹੋਏ ਅੰਕਾਂ ਦੇ ਵਿੱਚੋਂ ਇੱਕ ਅੰਕ ਚੁਣ ਲੈਂਦੇ ਹੋ ਤਾਂ ਉਸ ਤੋਂ ਤੁਹਾਨੂੰ ਆਪਣੀ ਕਿਸਮਤ ਬਾਰੇ ਪਤਾ ਲੱਗ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਬਜਰੰਗ ਬਲੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਬਜਰੰਗ ਬਲੀ ਦੀ ਕਿਰਪਾ ਤੁਹਾਡੇ ਤੇ ਹਮੇਸ਼ਾ ਦੇ ਲਈ ਬਣ ਜਾਵੇ। ਹੁਣ ਤੁਹਾਨੂੰ ਇੱਕ ਐਸਾ ਉਪਾਅ ਦੱਸਣ ਵਾਲੇ ਹਾਂ ਜੀ ਜੋ ਤੁਸੀਂ ਕਦੇ ਵੀ ਨਾ ਦੇਖਿਆ ਹੋਵੇਗਾ ਤੇ ਨਾ ਹੀ ਕਦੇ ਸੁਣਿਆ ਹੋਵੇਗਾ। ਇਸ ਕਰਕੇ ਵੀਡੀਓ ਨੂੰ ਪੂਰੇ ਹੀ ਧਿਆਨ ਦੇ ਨਾਲ ਸੁਣ ਲੈਣਾ ਤੇ ਇਸ ਉੱਪਰ ਤੁਸੀਂ ਉਸੇ ਹੀ ਤਰ੍ਹਾਂ ਕਰਨਾ ਜਿਸ ਤਰ੍ਹਾਂ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਣ ਵਾਲੇ ਹਾਂ। ਇਸ ਕਰਕੇ ਅੰਤ ਤੱਕ ਵੀਡੀਓ ਨੂੰ ਸੁਣਿਓ। ਜੇਕਰ ਅਸੀਂ ਇਮਾਨਦਾਰੀ ਦੇ ਨਾਲ ਇਹ ਉਪਾਅ ਕਰਦੇ ਹਾਂ ਤਾਂ ਸਾਨੂੰ ਇਸ ਦਾ ਬਹੁਤ ਜ਼ਿਆਦਾ ਫਾਇਦਾ ਮਿਲਦਾ ਹੈ। ਸਾਨੂੰ ਇਹ ਉਪਾਅ ਬਹੁਤ ਹੀ ਮਨ ਤੋਂ ਕਰਨਾ ਚਾਹੀਦਾ ਹੈ। ਹੁਣ ਅਸੀਂ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਇਹ ਉਪਾਅ ਕਰਕੇ ਤੁਹਾਡੀਆਂ ਜਿੰਨੀਆਂ ਵੀ ਧਨ ਸੰਬੰਧੀ ਮੁਸ਼ਕਿਲਾਂ ਹਨ, ਚਿੰਤਾਵਾਂ ਹਨ, ਉਹ ਅੱਜ ਤੋਂ ਹੀ ਸਮਝ ਲਓ ਕਿ ਦੂਰ ਹੋ ਜਾਣਗੀਆਂ। ਅੱਜ ਦੀ ਵੀਡੀਓ ਦੇ ਵਿੱਚ ਇੱਕਦਮ ਪ੍ਰੈਕਟੀਕਲੀ ਤੁਹਾਨੂੰ ਕਰਕੇ ਵਿਖਾਵਾਂਗੇ ਇਸ ਮੰਤਰ ਨੂੰ ਕਿਸ ਤਰ੍ਹਾਂ ਕਰਨਾ ਹੈ, ਤਾਂ ਕਿ ਤੁਸੀਂ ਚੰਗੀ ਤਰ੍ਹਾਂ ਇਸ ਨੂੰ ਸਮਝ ਸਕੋ। ਇਸ ਕਰਕੇ ਇਹ ਵਾਰ-ਵਾਰ ਕਹਿ ਰਹੇ ਹਾਂ, ਇਸ ਲਈ ਇਸ ਨੂੰ ਧਿਆਨ ਦੇ ਨਾਲ ਜ਼ਰੂਰ ਸੁਣਿਓ। ਸਮਝੋ, ਤਿੰਨ ਨੰਬਰ ਅਸੀਂ ਤੁਹਾਨੂੰ ਅਜਿਹੇ ਦੱਸਣ ਵਾਲੇ ਹਾਂ ਜਿਨ੍ਹਾਂ ਦਾ ਤੁਸੀਂ ਯੂਜ਼ ਕਰਨਾ ਹੈ ਅਤੇ ਤੁਹਾਨੂੰ ਇਹਨਾਂ ਨੰਬਰਾਂ ਦੇ ਇਸਤੇਮਾਲ ਕਰਕੇ ਕਈ ਲੋਕਾਂ ਨੂੰ ਇਹ ਦੱਸਿਆ ਜਾਂਦਾ ਹੈ ਕਿ ਇੱਕ ਘੰਟੇ ਵਿੱਚ ਹੀ ਤੁਹਾਨੂੰ ਉਸ ਦਾ ਰਿਜ਼ਲਟ ਮਿਲ ਜਾਵੇਗਾ। ਕਈ ਲੋਕਾਂ ਨੂੰ ਇਸ ਦਾ ਰਿਜ਼ਲਟ ਚੌਵੀ ਘੰਟਿਆਂ ਦੇ ਵਿੱਚ ਮਿਲਿਆ ਵੀ ਹੈ, ਪਰ ਕਈ ਲੋਕਾਂ ਨੂੰ ਇੱਕ ਘੰਟੇ ਦੇ ਵਿੱਚ ਵੀ ਮਿਲਿਆ ਹੈ। ਇਹ ਜਿਹੜਾ ਮੈਜੀਕਲ ਨੰਬਰ ਹੈ, ਇਹ ਇੱਕ ਦੇਵਦੂਤ ਦਾ ਨੰਬਰ ਹੈ ਤੇ ਇਹ ਦੇਵਦੂਤ ਦਾ ਹੀ ਕੰਮ ਕਰਦਾ ਹੈ। ਅਤੇ ਦੇਵਦੂਤ ਦਾ ਮਤਲਬ ਹੁੰਦਾ ਹੈ ਕਿ ਕਿਸੇ ਤੱਕ ਮੈਸੇਜ ਨੂੰ ਪਹੁੰਚਾਉਣਾ, ਰੱਬ ਤੱਕ ਜਾਂ ਪਰਮਾਤਮਾ ਤੱਕ ਉਸ ਮੈਸੇਜ ਨੂੰ ਪਹੁੰਚਾ ਦੇਣਾ। ਇਸ ਚੀਜ਼ ਦੀ ਵੀ ਤੁਹਾਨੂੰ ਜ਼ਰੂਰਤ ਹੈ ਕਿ ਅਰਦਾਸ ਦਾ ਕੰਮ ਕਰਦਾ ਹੈ ਇਹ ਮੈਜਿਕ ਨੰਬਰ। ਇਸ ਕਰਕੇ ਜਿਹੜਾ ਵੀ ਇਸ ਨੰਬਰ ਦਾ ਇਸਤੇਮਾਲ ਕਰਦਾ ਹੈ, ਉਸ ਨੂੰ ਇਸ ਦਾ ਰਿਜ਼ਲਟ ਪੋਜ਼ਿਟਿਵ ਹੀ ਮਿਲਦਾ ਹੈ ਤੇ ਸੌ ਪ੍ਰਤੀਸ਼ਤ ਪੋਜ਼ਿਟਿਵ ਹੁੰਦਾ ਹੈ। ਬਸ ਤੁਸੀਂ ਵਿਸ਼ਵਾਸ ਦੇ ਨਾਲ ਇਸ ਨੰਬਰ ਦਾ ਇਸਤੇਮਾਲ ਕਰ ਲੈਣਾ। ਤਿੰਨ ਐਸੇ ਨੰਬਰ ਜੋ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਹੀ ਚਮਤਕਾਰ ਕਰਦੇ ਹਨ। ਕਈ ਵਾਰ ਹਰ ਜ਼ਿੰਦਗੀ ਵਿੱਚ ਇਹੋ ਜਿਹਾ ਮੌਕਾ ਆਉਂਦਾ ਹੈ ਜਿਸ ਵੇਲੇ ਸਾਨੂੰ ਬਹੁਤ ਹੀ ਮੁਸ਼ਕਿਲਾਂ ਦਾ ਸਮਾਂ ਵੇਖਣਾ ਪੈ ਜਾਂਦਾ ਹੈ। ਇਹੋ ਜਿਹਾ ਅਸਰ ਹੋ ਜਾਂਦਾ ਹੈ, ਤੁਹਾਡੇ ਕੋਲ ਪੈਸਾ ਧੇਲਾ ਹੀ ਨਹੀਂ ਰਹਿ ਜਾਂਦਾ। ਬਸ ਤੁਹਾਨੂੰ ਪੈਸਿਆਂ ਦੀ ਬਹੁਤ ਜ਼ਿਆਦਾ ਸਖਤ ਜ਼ਰੂਰਤ ਹੁੰਦੀ ਹੈ। ਅਸੀਂ ਉਸ ਸਮੇਂ ਇੱਧਰ ਉੱਧਰ ਤੋਂ ਪੈਸੇ ਮੰਗ ਰਹੇ ਹੁੰਦੇ ਹਾਂ, ਲੋਕਾਂ ਤੋਂ ਮੰਗਦੇ ਹਾਂ, ਪਰ ਅੱਜ ਕੱਲ੍ਹ ਸਾਨੂੰ ਕੋਈ ਵੀ ਪੈਸਾ ਦੇ ਕੇ ਖੁਸ਼ ਨਹੀਂ ਹੁੰਦਾ। ਉਸ ਵੇਲੇ ਜਿਸ ਵੇਲੇ ਸਾਡਾ ਕੋਈ ਵੀ ਸਾਥ ਨਾ ਦੇ ਰਿਹਾ ਹੋਵੇ, ਹਰ ਤਰਫ ਤੋਂ ਸਾਨੂੰ ਨਿਰਾਸ਼ਾ ਹੀ ਮਿਲਦੀ ਹੈ। ਸਾਰੇ ਹੀ ਪਾਸਿਆਂ ਤੋਂ ਬਸ ਸਾਨੂੰ ਨਿਰਾਸ਼ਾ ਮਿਲਦੀ ਹੈ। ਤੁਸੀਂ ਇਸ ਨੰਬਰ ਨੂੰ ਜੇਕਰ ਚੂਜ਼ ਕਰਨਾ ਹੈ, ਤੁਹਾਡੀ ਲਾਈਫ ਦੇ ਵਿੱਚ ਮੈਜਿਕ ਹੋ ਜਾਵੇਗਾ। ਕਿਧਰੋਂ ਵੀ ਤੁਹਾਨੂੰ ਪੈਸਾ ਮਿਲ ਸਕਦਾ ਹੈ, ਤੁਹਾਨੂੰ ਪਤਾ ਵੀ ਨਹੀਂ ਚੱਲੇਗਾ ਕਿ ਤੁਹਾਨੂੰ ਪੈਸਾ ਕਿਹੜੇ ਪਾਸਿਓਂ ਆ ਰਿਹਾ ਹੈ।
ਉਹਨਾਂ ਦਾ ਕਿਵੇਂ ਇੰਤਜ਼ਾਮ ਹੋ ਜਾਵੇਗਾ। ਇਹ ਜਿਹੜੇ ਤਿੰਨੇ ਹੀ ਮੈਜਿਕ ਨੰਬਰ ਹਨ, ਇਹ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਮੈਂ ਦੱਸਾਂਗੀ, ਤਾਂ ਤੁਹਾਨੂੰ ਰਿਜ਼ਲਟ ਵੀ ਇਸ ਦਾ ਜ਼ਰੂਰ ਮਿਲ ਜਾਵੇਗਾ। ਤੁਹਾਡੇ ਕੋਲ ਸਮਾਂ ਹੈ ਤਾਂ ਤੁਸੀਂ ਇਹਨਾਂ ਤਿੰਨ ਨੰਬਰਾਂ ਦਾ ਇਸਤੇਮਾਲ ਵੀ ਕਰ ਲੈਣਾ, ਤਾਂ ਵੀ ਤੁਹਾਨੂੰ ਰਿਜ਼ਲਟ ਫੁੱਲ ਮਿਲ ਜਾਵੇਗਾ। ਜਾਂ ਇੱਕ ਦਾ ਵੀ ਜੇਕਰ ਤੁਸੀਂ ਇਸਤੇਮਾਲ ਕਰ ਲੈਂਦੇ ਹੋ, ਉਸ ਦਾ ਵੀ ਰਿਜ਼ਲਟ ਤੁਹਾਨੂੰ ਪੂਰਾ ਹੀ ਮਿਲੇਗਾ। ਤੁਹਾਨੂੰ ਆਪਣੇ ਆਪ ਹੀ ਸਮਝ ਆਉਣੀ ਸ਼ੁਰੂ ਹੋ ਜਾਵੇਗੀ ਤੁਹਾਨੂੰ ਇਸ ਦਾ ਰਿਜ਼ਲਟ ਮਿਲਿਆ ਹੈ ਜਾਂ ਨਹੀਂ। ਸਭ ਤੋਂ ਪਹਿਲਾ ਨੰਬਰ ਹੈ ਪੰਜ ਦੋ ਜ਼ੀਰੋ, ਭਾਵ ਕਿ ਪੰਜ ਸੌ। ਪੰਜ ਸੌ ਵੀ ਨੰਬਰ ਇਹ ਮੈਜੀਕਲ ਨੰਬਰ ਹੈ। ਇਹ ਮੈਜੀਕਲ ਕਦੇ ਵੀ ਫੇਲ ਨਹੀਂ ਹੋਇਆ। ਜਿਸ ਕਿਸੇ ਨੇ ਵੀ ਇਸ ਨੰਬਰ ਦਾ ਯੂਜ਼ ਕੀਤਾ ਹੈ, ਉਸ ਨੂੰ ਬਹੁਤ ਸਾਰੇ ਫਾਇਦੇ ਹੋਏ ਹਨ। ਤੁਸੀਂ ਇਸ ਨੰਬਰ ਨੂੰ ਆਪਣੀ ਬਾਡੀ ਦੇ ਲੈਫਟ ਪਾਰਟ ਦੇ ਉੱਪਰ ਲਿਖ ਦੇਣਾ ਹੈ, ਭਾਵੇਂ ਤੁਹਾਡੀ ਖੱਬੀ ਬਾਂਹ ਹੋਵੇ, ਭਾਵੇਂ ਤੁਹਾਡੀ ਖੱਬੀ ਲੱਤ ਹੋਵੇ ਜਾਂ ਤੁਹਾਡਾ ਖੱਬਾ ਮੋਢਾ ਹੋਵੇ, ਉਸ ਉੱਤੇ ਤੁਸੀਂ ਇਸ ਨੂੰ ਲਿਖ ਦੇਣਾ ਹੈ। ਇਸ ਦੇ ਉੱਪਰ ਫਿਰ ਤੁਸੀਂ ਕੱਪੜੇ ਪਾ ਲੈਣੇ ਹਨ। ਇਹ ਨੰਬਰ ਕਿਸੇ ਨੂੰ ਵੀ ਨਜ਼ਰ ਨਹੀਂ ਆਉਣਾ ਚਾਹੀਦਾ। ਤੁਸੀਂ ਇੱਥੇ ਮੇਨ ਗੱਲ ਦਾ ਧਿਆਨ ਰੱਖਣਾ ਹੈ ਕਿ ਜੋ ਤੁਸੀਂ ਇਹ ਆਪਣਾ ਨੰਬਰ ਲਿਖਿਆ ਹੈ, ਉਹ ਹਰੇ ਪੈਨ ਦੇ ਨਾਲ ਹੀ ਲਿਖਣਾ ਹੈ। ਯਾਦ ਰੱਖਣਾ ਕਿ ਹਰਾ ਪੈਨ ਹੀ ਸਿਰਫ ਯੂਜ਼ ਹੋਵੇ, ਹੋਰ ਕਿਸੇ ਵੀ ਰੰਗ ਦਾ ਨਹੀਂ, ਕਿਉਂਕਿ ਜਿਹੜਾ ਸਾਡੀ ਊਰਜਾ ਨੂੰ ਸੁਣਦਾ ਹੈ। ਜਿਸ ਵੇਲੇ ਵੀ ਤੁਹਾਨੂੰ ਪੈਸਿਆਂ ਦੀ ਜ਼ਰੂਰਤ ਹੋਵੇ, ਕਿਸੇ ਤੋਂ ਮੰਗਣਾ ਨਹੀਂ ਹੈ। ਤੁਸੀਂ ਆਪਣੇ ਪਰਮਾਤਮਾ ਦੇ ਅੱਗੇ ਹੱਥ ਜੋੜ ਕੇ ਅਰਦਾਸ ਕਰ ਲੈਣੀ ਹੈ ਕਿ ਸਾਡੀ ਜਿਹੜੀ ਵੀ ਪੈਸਿਆਂ ਸੰਬੰਧੀ ਪਰੇਸ਼ਾਨੀ ਹੈ, ਪਰਮਾਤਮਾ ਜੀ ਉਸ ਪਰੇਸ਼ਾਨੀ ਨੂੰ ਤੁਸੀਂ ਦੂਰ ਕਰ ਦਿਓ, ਤੁਸੀਂ ਕਰ ਸਕਦੇ ਹੋ। ਇਹ ਅਰਦਾਸ ਕਰਕੇ ਫਿਰ ਤੁਸੀਂ ਆਪਣੀ ਬਾਂਹ ਜਾਂ ਆਪਣੇ ਮੋਢੇ ਤੇ ਜਾਂ ਆਪਣੀ ਲੱਤ ਦੇ ਖੱਬੇ ਪਾਸੇ ਇਹ ਤੁਸੀਂ ਪੰਜ ਸੌ ਨੰਬਰ ਲਿਖ ਲੈਣਾ ਹੈ। ਫਿਰ ਤੁਸੀਂ ਆਪਣੀ ਬਾਂਹ ਜਾਂ ਆਪਣੇ ਮੋਢੇ ਤੇ ਜਾਂ ਫਿਰ ਖੱਬੀ ਲੱਤ ਦੇ ਖੱਬੇ ਪਾਸੇ ਇਹ ਤੁਸੀਂ ਪੰਜ ਸੌ ਵੀਹ ਨੰਬਰ ਲਿਖ ਦੇਣਾ ਹੈ। ਇਸ ਨੂੰ ਤੁਸੀਂ ਸਿਰਫ ਹਰੇ ਪੈਨ ਦੇ ਨਾਲ ਹੀ ਲਿਖਣਾ ਹੈ। ਜਿਹੜੇ ਅਸੀਂ ਹੋਰ ਦੋ ਨੰਬਰ ਦੱਸਣ ਵਾਲੇ ਹਾਂ, ਉਹ ਵੀ ਤੁਸੀਂ ਇਸ ਦੇ ਨਾਲ ਹੀ ਜੇਕਰ ਜੋੜ ਲਓਗੇ ਤਾਂ ਤੁਹਾਨੂੰ ਇਸ ਦਾ ਪਾਵਰਫੁਲ ਰਿਜ਼ਲਟ ਮਿਲ ਜਾਵੇਗਾ। ਤਾਂ ਫਿਰ ਤੁਸੀਂ ਸਮਝ ਲਓ ਕਿ ਤੁਹਾਡੀ ਲਾਟਰੀ ਲੱਗਣ ਵਾਲੀ ਹੈ। ਹੁਣ ਤੁਹਾਡੇ ਦਿਮਾਗ ਦੇ ਵਿੱਚ ਚੱਲ ਰਿਹਾ ਹੋਵੇਗਾ ਕਿ ਇਹ ਨੰਬਰ ਸਾਡੀ ਕਿਸਮਤ ਕਿਵੇਂ ਬਦਲ ਸਕਦਾ ਹੈ। ਮੈਂ ਤੁਹਾਨੂੰ ਇਸ ਦਾ ਮਤਲਬ ਦੱਸਦੀ ਹਾਂ। ਇਹ ਜੋ ਪੰਜ ਸੌ ਵੀਹ ਨੰਬਰ ਹੈ, ਇਹ ਮਨੀ ਦਾ ਨੰਬਰ ਹੁੰਦਾ ਹੈ, ਭਾਵ ਕਿ ਪੈਸਿਆਂ ਨੂੰ ਆਕਰਸ਼ਿਤ ਕਰਨ ਵਾਲਾ ਨੰਬਰ ਹੈ। ਤੇ ਜੇਕਰ ਇਹ ਪੈਸਿਆਂ ਨੂੰ ਆਕਰਸ਼ਿਤ ਕਰੇਗਾ, ਤੁਹਾਡੇ ਘਰ ਦੇ ਵਿੱਚ ਪੈਸਾ ਆ ਜਾਵੇਗਾ, ਮਨੀ ਤੁਹਾਡੇ ਘਰ ਦੇ ਵਿੱਚ ਆਉਣੀ ਸ਼ੁਰੂ ਹੋ ਜਾਵੇਗੀ। ਤੁਹਾਡੇ ਪੈਸੇ ਸੰਬੰਧੀ ਜੇਕਰ ਕੋਈ ਵੀ ਪਰੇਸ਼ਾਨੀ ਸੀ, ਉਹ ਦੂਰ ਹੋਣੀ ਸ਼ੁਰੂ ਹੋ ਜਾਵੇਗੀ। ਤੁਹਾਨੂੰ ਖੁਦ ਮਹਿਸੂਸ ਹੋਣਾ ਸ਼ੁਰੂ ਹੋ ਜਾਵੇਗਾ। ਹੁਣ ਤੁਹਾਨੂੰ ਦੱਸਦੇ ਹਾਂ ਜੀ ਦੂਜੇ ਮੈਜੀਕਲ ਨੰਬਰ ਦੇ ਬਾਰੇ।
ਦੂਸਰਾ ਮੈਜੀਕਲ ਨੰਬਰ ਹੈ ਜੀ ਸੱਤ ਸੌ ਇਕਤਾਲੀ, ਭਾਵ ਕਿ ਸੱਤ ਸੌ ਇਕਤਾਲੀ ਨੰਬਰ ਇਹ ਜਿਹੜਾ ਨੰਬਰ ਹੁੰਦਾ ਹੈ, ਇਸ ਨੂੰ ਪੋਸੀਬਲ ਨੰਬਰ ਕਿਹਾ ਜਾਂਦਾ ਹੈ। ਮੈਂ ਹਰ ਚੀਜ਼ ਨੂੰ ਇੰਪੋਸੀਬਲ ਤੋਂ ਪੋਸੀਬਲ ਕਰਨ ਲਈ ਨੰਬਰ ਤੁਹਾਨੂੰ ਦੱਸਣ ਵਾਲੀ ਹਾਂ। ਇਹ ਪੰਜ ਸੌ ਵੀਹ ਨੰਬਰ ਤਾਂ ਹੋ ਗਿਆ ਮਨੀ ਨੂੰ ਆਕਰਸ਼ਿਤ ਕਰਨ ਵਾਲਾ, ਤੇ ਸੱਤ ਸੌ ਇਕਤਾਲੀ ਨੰਬਰ ਹੋ ਗਿਆ ਜਿਹੜਾ ਜ਼ਿੰਦਗੀ ਦੇ ਵਿੱਚ ਇੰਪੋਸੀਬਲ ਚੀਜ਼ਾਂ ਜਿਹੜੀਆਂ ਤੁਹਾਨੂੰ ਲੱਗਦੀਆਂ ਹਨ, ਉਹਨਾਂ ਨੂੰ ਪੋਸੀਬਲ ਕਰਨ ਦੇ ਲਈ ਇਹ ਨੰਬਰ ਹੁੰਦਾ ਹੈ। ਜੇਕਰ ਤੁਸੀਂ ਪੰਜ ਸੌ ਵੀਹ ਦੇ ਥੱਲੇ ਸੱਤ ਸੌ ਇਕਤਾਲੀ ਨੰਬਰ ਲਿਖ ਲੈਂਦੇ ਹੋ ਤਾਂ ਤੁਹਾਨੂੰ ਇਸ ਦਾ ਦੁੱਗਣਾ ਰਿਜ਼ਲਟ ਮਿਲ ਜਾਵੇਗਾ। ਹੁਣ ਤੁਹਾਨੂੰ ਦੱਸ ਦਈਏ ਕਿ ਇਹ ਬਹੁਤ ਹੀ ਜ਼ਰੂਰੀ ਹੈ ਕਿ ਤੁਸੀਂ ਆਪਣੀ ਬਾਡੀ ਦੇ ਖੱਬੀ ਸਾਈਡ ਤੇ ਹੀ ਇਹਨਾਂ ਨੰਬਰਾਂ ਨੂੰ ਲਿਖਣਾ ਹੈ। ਹੁਣ ਤੁਹਾਨੂੰ ਦੱਸਦੇ ਹਾਂ ਜੀ ਤੀਸਰਾ ਮੈਜੀਕਲ ਨੰਬਰ ਸੱਤ ਸੌ ਸਤੱਤਰ ਨੰਬਰ ਜਿਹੜਾ ਹੈ, ਇਹ ਤੁਹਾਡੀ ਜ਼ਿੰਦਗੀ ਦੇ ਵਿੱਚ ਚਮਤਕਾਰ ਲੈ ਕੇ ਆਵੇਗਾ। ਤੁਸੀਂ ਸਮਝ ਲਓ ਕਿ ਜੇਕਰ ਤੁਸੀਂ ਇਹਨਾਂ ਤਿੰਨਾਂ ਹੀ ਨੰਬਰਾਂ ਨੂੰ ਮਿਲਾ ਕੇ ਆਪਣੀ ਬਾਡੀ ਦੇ ਖੱਬੇ ਪਾਸੇ ਕਿਸੇ ਵੀ ਖੱਬੇ ਪਾਰਟ ਤੇ ਲਿਖ ਲੈਂਦੇ ਹੋ ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਮੈਜੀਕਲ ਹੋਣਾ ਸ਼ੁਰੂ ਹੋ ਜਾਵੇਗਾ। ਸੱਤ ਸੌ ਸਤੱਤਰ ਨੰਬਰ ਇੱਕ ਚਮਤਕਾਰੀ ਨੰਬਰ ਹੁੰਦਾ ਹੈ। ਜੇਕਰ ਤੁਸੀਂ ਇਸ ਨੂੰ ਆਪਣੀ ਕਿਸੇ ਬਾਡੀ ਪਾਰਟ ਦੇ ਉੱਪਰ ਲਿਖਦੇ ਹੋ ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਮੈਜਿਕ ਹੋਣਾ ਸ਼ੁਰੂ ਹੋ ਜਾਵੇਗਾ। ਹਫ਼ਤੇ ਦੇ ਅੰਦਰ ਤੁਹਾਨੂੰ ਇਸ ਦਾ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਵੇਗਾ। ਕਿਉਂਕਿ ਕਈ ਲੋਕ ਕੀ ਕਰਦੇ ਹਨ ਕਿ ਨੰਬਰ ਲਿਖਣ ਤੋਂ ਪਿੱਛੋਂ ਗਲਤੀ ਕਰ ਦਿੰਦੇ ਹਨ। ਜਿਵੇਂ ਕਿਹਾ ਜਾਂਦਾ ਹੈ ਕਿ ਹਰੇ ਪੈਨ ਦੇ ਨਾਲ ਹੀ ਲਿਖਣਾ ਜ਼ਰੂਰੀ ਹੈ, ਤਾਂ ਉਹ ਕਿਸੇ ਹੋਰ ਹੀ ਪੈਨ ਦੇ ਨਾਲ ਲਿਖ ਲੈਂਦੇ ਹਨ। ਇਸ ਨਾਲ ਉਹਨਾਂ ਨੂੰ ਕੋਈ ਵੀ ਫਾਇਦਾ ਨਹੀਂ ਹੁੰਦਾ। ਜੇਕਰ ਤੁਸੀਂ ਇਸ ਉਪਾਅ ਦਾ ਪੂਰਾ ਹੀ ਫਾਇਦਾ ਚੁੱਕਣਾ ਚਾਹੁੰਦੇ ਹੋ ਤਾਂ ਦੱਸੀ ਹੋਈ ਵਿਧੀ ਦੇ ਅਨੁਸਾਰ ਹੀ ਲਿਖੋ। ਜੇਕਰ ਤੁਸੀਂ ਆਪਣੀ ਮਰਜ਼ੀ ਦੇ ਨਾਲ ਇਸ ਦਾ ਉਪਾਅ ਕਰਦੇ ਹੋ ਜਾਂ ਨੰਬਰ ਲਿਖਦੇ ਹੋ ਤਾਂ ਇਸ ਦਾ ਤੁਹਾਨੂੰ ਕੋਈ ਵੀ ਰਿਜ਼ਲਟ ਨਹੀਂ ਮਿਲੇਗਾ। ਇਸ ਲਈ ਤੁਹਾਨੂੰ ਕਹਿ ਰਹੇ ਹਾਂ ਕਿ ਤੁਹਾਡਾ ਕੰਮ ਜਿਹੜਾ ਵੀ ਕੋਈ ਇੰਪੋਸੀਬਲ ਹੈ, ਪੋਸੀਬਲ ਹੋ ਜਾਵੇਗਾ। ਵੈਸੇ ਇੱਕ ਦਿਨ ਵਿੱਚ ਹੀ ਤੁਹਾਨੂੰ ਰਿਜ਼ਲਟ ਆਉਣਾ ਸ਼ੁਰੂ ਹੋ ਜਾਵੇਗਾ। ਜਿਹੜੇ ਬਹੁਤ ਹੀ ਵਿਸ਼ਵਾਸ ਤੇ ਮਨ ਦੇ ਨਾਲ ਇਹ ਉਪਾਅ ਕਰਦੇ ਹਨ, ਉਹਨਾਂ ਨੂੰ ਰਿਜ਼ਲਟ ਵੀ ਦਿਸਦਾ ਹੈ। ਇਸ ਦਾ ਇੱਕ ਘੰਟੇ ਵਿੱਚ ਹੀ ਤੁਹਾਨੂੰ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਵੇਗਾ। ਇਸ ਕਰਕੇ ਤੁਸੀਂ ਵੇਖਣਾ, ਤੁਹਾਨੂੰ ਵੀ ਸੌ ਪ੍ਰਤੀਸ਼ਤ ਇਸ ਦਾ ਰਿਜ਼ਲਟ ਮਿਲੇਗਾ। ਇਹ ਤੁਸੀਂ ਦੱਸੀ ਹੋਈ ਵਿਧੀ ਦੇ ਮੁਤਾਬਿਕ ਹੀ ਜੇਕਰ ਕਰੋਗੇ, ਪੈਸੇ, ਦੌਲਤ ਸਭ ਕੁਝ ਤੁਹਾਡੇ ਘਰ ਵੱਲ ਨੂੰ ਖਿੱਚਿਆ ਆਵੇਗਾ। ਇਹ ਜੋ ਨੰਬਰ ਹਨ, ਇੱਕ ਐਨਰਜੀ ਵਾਲੇ ਨੰਬਰ ਹੁੰਦੇ ਹਨ। ਤੁਹਾਡੀ ਬਾਡੀ ਐਨਰਜੀ ਦੇ ਨਾਲ ਚੱਲ ਰਹੀ ਹੈ, ਭਾਵ ਕਿ ਜਿਹੜੀ ਸਾਡੀ ਸੋਚ ਹੈ, ਸਾਡੀ ਆਤਮਾ ਹੈ, ਉਹ ਵੀ ਇੱਕ ਐਨਰਜੀ ਹੈ। ਫਿਰ ਜਦੋਂ ਅਸੀਂ ਇਹਨਾਂ ਨੰਬਰਾਂ ਨੂੰ ਆਪਣੀ ਬਾਡੀ ਦੀ ਲੈਫਟ ਸਾਈਡ ਤੇ ਲਿਖਦੇ ਹਾਂ ਤਾਂ ਐਨਰਜੀ ਦੇ ਨਾਲ ਕਨੈਕਟ ਹੋ ਜਾਂਦੀ ਹੈ, ਭਾਵ ਕਿ ਸਬਕੌਂਸ਼ੀਅਸ ਮਾਈਂਡ ਹੋ ਜਾਂਦਾ ਹੈ। ਇਹ ਇੱਕ ਪ੍ਰੋਗਰਾਮਿੰਗ ਹੋ ਜਾਂਦਾ ਹੈ, ਦਿਮਾਗ ਵੀ ਐਕਟਿਵ ਹੋ ਜਾਂਦਾ ਹੈ, ਯਾਨੀ ਕਿ ਸਾਡਾ ਸਬਕੌਂਸ਼ੀਅਸ ਮਾਈਂਡ ਨੂੰ ਪਤਾ ਚੱਲਦਾ ਹੈ ਕਿ ਸਾਨੂੰ ਕਿਸ ਚੀਜ਼ ਦੀ ਜ਼ਰੂਰਤ ਹੈ। ਫਿਰ ਜਦੋਂ ਇਹ ਦੋਨੋਂ ਹੀ ਐਨਰਜੀਆਂ ਇਕੱਠੀਆਂ ਹੋ ਜਾਂਦੀਆਂ ਹਨ, ਫਿਰ ਇਹ ਨੰਬਰ ਮਿਲ ਕੇ ਸਾਡੇ ਲਈ ਮੈਜਿਕ ਸਾਬਿਤ ਹੋ ਜਾਂਦੇ ਹਨ। ਜਿਹੜੇ ਵੀ ਕੰਮ ਸਾਡੇ ਕਾਫੀ ਸਮੇਂ ਤੋਂ ਅੜੇ ਹੋਏ ਹੁੰਦੇ ਹਨ, ਉਹ ਵੀ ਫਿਰ ਸਫਲਤਾਪੂਰਵਕ ਪੂਰੇ ਹੋ ਜਾਂਦੇ ਹਨ। ਧੰਨਵਾਦ।